ਇਹ ਦਰਦਨਾਕ ਭਿਆਨਕ ਹਾਦਸੇ ਦੀਆਂ ਤਸਵੀਰਾਂ, ਜਿਸ ਦੇ ਵਿੱਚ ਟਰਾਲੀ ਚਾਲਕ ਦੀ ਜਾਨ ਗਈ ਅਤੇ ਇਸ ਦੇ ਵਿੱਚ ਸਵਾਰ ਬਾਕੀ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਨੇ। ਪਤਾ ਲੱਗਿਆ ਕਿ ਇਹ ਐਸਵਾਈਐਲ ਨਹਿਰ ਦੇ ਵਿੱਚ ਉਸ ਸਮੇਂ ਪਲਟ ਗਈ ਜਦੋਂ ਇੱਥੇ ਰਾਹ ਦੇ ਵਿੱਚ ਇੱਕ ਟੋਇਆ ਆਇਆ। ਸਮਾਨ ਲੱਦਣ ਤੋਂ ਬਾਅਦ ਇੱਥੋਂ ਜਾਣ ਲੱਗੇ ਤਾਂ ਇੱਕ ਵੱਡਾ ਹਾਦਸਾ ਹੋਇਆ। ਹਾਲਾਂਕਿ ਮੌਕੇ ਤੇ ਲੋਕਾਂ ਦੇ ਵੱਲੋਂ ਪਹੁੰਚ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਇਹ ਸਾਰੀਆਂ ਕੋਸ਼ਿਸ਼ਾਂ ਉਸ ਸਮੇਂ ਨਾਕਾਮਯਾਬ ਹੋ ਗਈਆਂ ਜਦੋਂ ਪਤਾ ਲੱਗਿਆ ਕਿ ਚਾਲਕ ਦੇ ਸਾਹ ਰੁਕ ਚੁੱਕੇ ਨੇ। ਇਹ ਘਟਨਾ ਸ਼ਨੀਵਾਰ ਨੂੰ ਦੇਰ ਸ਼ਾਮ ਪਿੰਡ ਮਾਜਰੀ ਠੇਕੇਦਾਰਾਂ ਦੇ ਕੋਲ ਵਾਪਰੀ ਹੈ, ਜਿੱਥੇ ਸੜਕ ਦੇ ਵਿੱਚ ਪਏ ਟੋਏ ਤੋਂ ਬਾਅਦ ਉੱਥੇ ਟੈਂਟ ਦਾ ਸਮਾਨ ਲੱਦੀ ਟਰੈਕਟਰ ਟਰਾਲੀ ਅਚਾਨਕ ਹੀ ਆਪਣਾ ਸੰਤੁਲਨ ਗਵਾ ਬੈਠਦੀ ਹੈ ਅਤੇ ਉਸ ਤੋਂ ਬਾਅਦ ਸਤਲੁਜ ਯਮੁਨਾ ਲਿੰਕ ਨਹਿਰ ਦੇ ਵਿੱਚ ਪਲਟ ਜਾਂਦੀ ਹੈ। ਇਸ ਤੋਂ ਬਾਅਦ ਹੀ ਟਰੈਕਟਰ ਟਰਾਲੀ ਸੜਕ ਦੇ ਨਾਲ ਲੱਗਦੀ ਨਹਿਰ ਦੇ ਵਿੱਚ ਜਦੋਂ ਪਲਟੀ ਤਾਂ ਇਸ ਹਾਦਸੇ ਦੇ ਵਿੱਚ ਟਰਾਲੀ ਦੇ ਚਾਲਕ ਦੀ ਜਾਨ ਗਈ ਹੈ। ਇੱਕ ਵਿਅਕਤੀ ਦੀ ਜਾਨ ਜਾਣ ਤੋਂ ਬਾਅਦ ਪੰਜ ਵਿਅਕਤੀ ਜ਼ਖਮੀ ਵੀ ਦੱਸੇ ਜਾ ਰਹੇ ਨੇ। ਜ਼ਖਮੀਆਂ ਨੂੰ ਸਿਵਲ ਹਸਪਤਾਲ ਰੋਪੜ ਵਿਖੇ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਦਿਵਿਆਂਸ਼ ਵਾਸੀ ਮਾਜਰੀ ਜੱਟਾਂ ਦੇ ਵਜੋਂ ਕੀਤੀ ਗਈ। ਹਾਦਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀ ਰਾਮਪੁਰ ਮਾਜਰੀ ਦੇ ਜਸਬੀਰ ਸਿੰਘ ਨੇ ਕਿਹਾ ਕਿ ਬੀਤੀ ਰਾਤ ਕੁਝ ਲੋਕ ਪਿੰਡ ਤੋਂ ਟਰੈਕਟਰ ਟਰਾਲੀ ਤੇ ਟੈਂਟ ਦਾ ਸਮਾਨ ਛੱਡਣ ਦੇ ਲਈ ਰੂਪਨਗਰ ਨੂੰ ਜਾ ਰਹੇ ਸਨ ਤਾਂ ਉਸੇ ਸਮੇਂ ਇਹ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਗਈ ਹੈ ਤੇ ਪੰਜ ਲੋਕ ਜ਼ਖਮੀ ਨੇ। ਉਧਰ ਥਾਣਾ ਸਦਰ ਦੇ ਇੰਚਾਰਜ ਦੁਪਿੰਦਰ ਸਿੰਘ ਨੇ ਦੱਸਿਆ ਕਿ ਟਰੈਕਟਰ ਟਰਾਲੀ ਦਾ ਸੰਤੁਲਨ ਵਿਗੜਨ ਤੋਂ ਬਾਅਦ ਇਹ ਹਾਦਸਾ ਹੋਇਆ ਤੇ ਉਹਨਾਂ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇੱਥੋਂ ਦੇ ਰਹਿਣ ਵਾਲੇ ਵਸਨੀਕਾਂ ਦਾ ਕਹਿਣਾ ਸੀ ਕਿ ਇਹਨਾਂ ਟੋਇਆਂ ਦੇ ਕਾਰਨ ਰਾਤ ਦੇ ਸਮੇਂ ਹਨੇਰੇ ਦੇ ਵਿੱਚ ਹਾਦਸੇ ਵਾਪਰ ਰਹੇ ਨੇ। ਇਸ ਤੋਂ ਪਹਿਲਾਂ ਵੀ ਇਸੇ ਥਾਂ ਤੇ ਕਈ ਹਾਦਸੇ ਹੋ ਚੁੱਕੇ ਨੇ ਤੇ ਕਈਆਂ ਦੀ ਜਾਨ ਇਸੇ ਕਰਕੇ ਗਈ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸੜਕ ਦੀ ਮੁਰੰਮਤ ਕਰਵਾਈ ਜਾਵੇ ਅਤੇ ਐਸਵਾਈਐਲ ਨਹਿਰ ਦੇ ਕੰਢੇ ਸੁਰੱਖਿਆ ਦੀਵਾਰ ਜਾਂ ਫਿਰ ਰੇਲਿੰਗ ਵੀ ਲਗਵਾਈ ਜਾਵੇ ਤਾਂ ਜੋ ਰਾਤ ਦੇ ਸਮੇਂ ਕਿਸੇ ਵੀ ਵੱਡੇ ਹਾਦਸੇ ਨੂੰ ਹੋਣ ਤੋਂ ਰੋਕਿਆ ਜਾ ਸਕੇ।
ਨਾਮ ਜਸਵੀਰ ਸਿੰਘ ਹੈ ਜੀ, ਅੱਲਾ ਕੇ ਮੇਰਾ ਪਿੰਡ ਹੈ, ਮੇਰੀ ਵਾਈਫ ਸਰਪੰਚ ਹੈ। ਇਹ ਜੀ ਕੱਲ੍ਹ ਸਾਢੇ ਸੱਤ ਕੁ ਵਜੇ ਨਾ ਆਪਣਾ ਅ, ਭੱਠੇ ਪਰ ਦੇ ਟਰੈਕਟਰ ਲੈ ਕੇ ਆ ਰਹੇ ਸੀਗੇ ਤੇ ਗੁਰਪੁਰਬ ਸੀਗਾ ਕੱਲ੍ਹ ਹੀ। ਗੁਰਪੁਰਬ ਕਰਕੇ ਉਹਨਾਂ ਨੇ ਆਪਣਾ ਤੇ ਅ, ਸਮਾਨ ਛੱਡਣ ਜਾ ਰਹੇ ਸੀਗੇ ਟੈਂਟ ਦਾ ਰਾਤ ਨੂੰ ਸਾਢੇ ਸੱਤ ਵਜੇ। ਅਨਬੈਲੈਂਸ ਹੋ ਗਿਆ ਉੱਥੇ ਤੇ ਟਰੈਕਟਰ ਇਹਨਾਂ ਦਾ ਸਾਢੇ ਸੱਤ ਵਜੇ ਜੀ, ਤੇ ਟੋਏ ਮਾ ਅਨਬੈਲੈਂਸ ਹੋ ਕੇ ਟਰੈਕਟਰ ਸਿੱਧਾ ਅੰਦਰ ਚਲੇ ਗਏ, ਨਹਿਰ ਵਿੱਚ ਚਲੇ ਗਏ। ਤੇ ਉਸ ਤੋਂ ਬਾਅਦ ਇਹਨਾਂ ਦੀ ਇੱਕ ਬੰਦੇ ਦੀ ਡੈਥ ਹੋ ਗਈ, ਬਾਕੀ ਕਿਸੇ ਦੀ ਲੱਤ ਤੇ ਫ੍ਰੈਕਚਰ ਹੋ ਗਿਆ, ਕਿਸੇ ਦਾ ਲੱਕ, ਕਿਸੇ ਦਾ ਮੂੰਹ, ਯਾਨੀ ਕਿ ਚਾਰ ਪੰਜ ਬੰਦੇ ਸੀਗੇ ਇਹ। ਇਹ ਜੀ ਪਹਿਲਾਂ ਵੀ ਦੋ ਤਿੰਨ ਹਾਦਸੇ ਹੋਏ, ਪਹਿਲਾਂ ਵੀ ਅਸੀਂ ਸਰਕਾਰ ਨੂੰ ਇਹੀ ਲਾਇਆ ਵੀ ਲਾਗ ਲਾਗ ਨਾ ਨਹਿਰ ਦੇ ਰੇਲਿੰਗ ਲੱਗਣੀ ਚਾਹੀਦੀ ਹੈ।
ਬਾਰ-ਬਾਰ ਹਾਦਸੇ ਹੋ ਰਹੇ ਇੱਥੇ। ਆਹ ਹੁਣ ਦੋ ਤਿੰਨ ਪਹਿ- ਮਹੀਨੇ ਪਹਿਲਾਂ ਵੀ ਇੱਥੇ ਗੱਡੀ ਵਿੱਚ ਉਹੀ ਜਗ੍ਹਾ ਤੇ, ਸੇਮ ਉਹੀ ਜਗ੍ਹਾ ਤੇ ਗੱਡੀ ਗਿਰ ਗਈ ਉਰੇ। ਮੈਰਿਜ ਤੇ ਜਾ ਰਹੇ ਸੀਗੇ ਬੰਦੇ, ਬੱਚੇ ਨਾਲ ਸੀਗੇ ਉਹਨਾਂ ਦੇ। ਉਸ ਤੋਂ ਪਹਿਲਾਂ ਵੀ ਦੋ ਸਾਲ ਪਹਿਲਾਂ ਵੀ ਗੱਡੀ ਗਿਰ ਗਈ ਇਹਦੇ ਵਿੱਚ, ਇੱਕ ਮੋਟਰਸਾਈਕਲ ਵਾਲਾ ਵਿੱਚ ਗਿਰ ਗਿਆ ਅੱਡੀਓਂ ਵੀ। ਲਾਗ ਲਾਗ ਜਿੰਨੇ ਵੀ ਹਾਈਵੇ ਰੋਡ ਆ, ਮੇਨ ਰੋਡ ਆ ਜੀ ਇਹ ਪਿੰਡਾਂ ਦੇ, ਤੇ ਇਹਦੇ ਵਿੱਚ ਲਾਗ ਲਾਗ ਸਾਰੀ ਰੇਲਿੰਗ ਲੱਗਣੀ ਚਾਹੀਦੀ। ਸਰਕਾਰ ਨੂੰ ਇਹੀ ਅਸੀਂ ਬੇਨਤੀ ਕਰਦੇ ਹਾਂ, ਪਲੀਜ਼ ਇਹ ਜਿਹੇ ਹਾਦਸੇ ਨਾ ਦੁਬਾਰੇ ਹੋਵੇ, ਇਹ ਰੇਲਿੰਗ ਲੱਗਣੀ ਚਾਹੀਦੀ ਹੈ।
ਬੱਬੇ ਦਾ ਲੰਗਰ ਸੀਗਾ, ਉਹਦਾ ਸਮਾਨ ਛੱਡਣੇ ਆ ਰਹੇ ਸੀ ਮਾਜਰੀ ਇਹ ਕੋਟਲੇ, क्या नाम है उसका, भट्टा साहब ਦਾ सामान हैगा था। तो ड्राइवर ये बिल्ला ट्रैक्टर चला रहा था, तो उसमें आगे गड्ढा आ गया, रात को दिखा नहीं थोड़ा, तो नदी में ट्रैक्टर उतर गया।
और क्या हुआ, कितने लोगों को सट लगी और कौन एक्सपायर हुआ?
उधर उसमें छः बंदे थे और छः में दो दो के तो कम चोट है, लेकिन चार के चोट हैगी है। एक लड़का डेथ हो गई है, उसका नाम दिव्यांश है, दिव्यांश नाम है उसका।
और जिसकी टांग टूटी है वो कौन है?
परवेश नाम है उसका। हंसली भी टूट रही है यहाँ से और पैर भी टूट रहा है।
ਹੋਰ ਕਿਸੇ ਦੇ ਕੋਈ ਖਾਸ ਸੱਟ ਨਹੀਂ?
और इसके कि- कोई से के इतनी चोट नहीं हैगी, अमित क्या है माड़ी मोटी चोट।
और कहाँ पे रहते हो आप?
माजरी अकबरपुर जट्टा।
ਹੋਇਆ ਕੀ- ਕੀ ਹੋਇਆ ਉਹਦੇ ਜੀ?
ਇਹ ਕੱਲ੍ਹ ਨਾ ਪੰਜ ਛੇ ਬੰਦੇ ਟਰੈਕਟਰ ਤੇ ਆਏ ਸੀ, ਇਹ ਭਗਤ ਰਵਿਦਾਸ ਜੀ ਦੀ ਜਯੰਤੀ ਮਨਾ ਰਹੇ ਸੀ। ਆਉਂਦੇ ਆਉਂਦੇ ਜਦੋਂ ਆਏ, ਸਮਾਨ ਛੱਡਣ ਕੋਟਲਾ ਇੱਥੇ ਪ- ਭੱਠਾ ਸਾਹਿਬ ਦੇ ਨੇੜੇ ਛੱਡਣਾ ਸੀ, ਤੇ ਇਹਨਾਂ ਦਾ ਟਰੈਕਟਰ ਦਾ ਬੈਲੈਂਸ ਵਿਗੜ ਗਿਆ, ਡਿੱਗ ਗਿਆ ਤੇ ਇਹਨਾਂ ਚੋਂ ਇੱਕ ਬੰਦੇ ਦੀ ਡੈਥ ਹੋ ਗਈ ਤੇ ਬਾਕੀ ਬੰਦੇ ਜ਼ਖਮੀ ਆ।
ਇਹ ਟਰੈਕਟਰ ਗਿਰਿਆ ਕਿੱਥੇ ਹੈ, ਕਿਹੜੀ ਨਹਿਰ 'ਚ?
ਇਹ ਕੱਚੀ ਇਹ ਜਿਹੜੀ ਬੰਦ ਸੁੱਕੀ ਨਹਿਰ ਐਸ ਵਾਈ ਐਲ, ਉਹਦੇ 'ਚ ਡਿੱਗ ਗਿਆ ਸੀ।